ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਬਾਬਾ ਜੀ ਕਹਿੰਦੇ ਨੇ, ਅਸੀਂ ਢੋਲ ਵਜਾ ਵਜਾ ਕੇ ਸਾਰੀ ਦੁਨੀਆ ਨੂੰ ਦੇਖ ਲਿਆ, ਇੱਥੇ ਕੋਈ ਕਿਸੇ ਨਾਲ ਮੁਸੀਬਤ ਵਿੱਚ ਖੜਦਾ ਨਹੀਂ। ਤੂੰ ਇਸ ਗੱਲ ਨੂੰ ਚੰਗੀ ਤਰ੍ਹਾਂ ਜ਼ਿਹਨ ਵਿੱਚ ਬਿਠਾ ਲੈ ਕਿ ਸਾਰਾ ਜਗਤ ਜੇ ਤੇਰੇ ਨਾਲ ਕੋਈ ਰਿਸ਼ਤਾ ਬਣਾਈ ਬੈਠਾ ਹੈ ਤੇ ਬਹੁ ਗਿਣਤੀ 'ਚ ਲੋਕ ਆਪਣੇ ਸਵਾਰਥ ਨੂੰ, ਆਪਣੇ ਸੁੱਖ ਨੂੰ ਤੇਰੇ ਨਾਲ ਮਿੱਤਰਤਾ ਪਾਈ ਬੈਠੇ ਨੇ। ਜਿਸ ਦਿਨ ਸੁੱਖ ਹੈ ਉਸ ਦਿਨ ਸਾਡੇ ਘਰ ਭੀੜਾਂ ਨੇ, ਜਿਸ ਦਿਨ ਮੁਸੀਬਤ ਪੈ ਗਈ ਗੁਰਮੁਖੋ ਚਾਰ ਚੁਫੇਰੇ ਕੂਕਣ ਵਾਲੇ ਬੰਦੇ ਇੱਕ ਖਿੰਨ ਵਿੱਚ ਸਾਥ ਛੱਡ ਕੇ ਚਲੇ ਜਾਂਦੇ ਨੇ। ਕਹਿੰਦੇ ਨੇ ਜਿਸ ਦਿਨ ਉਹਨਾਂ ਦੀ ਤੂੰ ਗਰਜ ਜਾਂ ਉਹਨਾਂ ਦਾ ਸਵਾਰਥ ਜਾਂ ਉਹਨਾਂ ਦੀ ਲੋੜ ਪੂਰੀ ਨਾ ਕੀਤੀ, ਉਦਣ ਤੇਰੇ ਨੇੜੇ ਕਿਸੇ ਨੇ ਨਹੀਂ ਖੜਨਾ। ਮੈਂ ਇਹ ਨਹੀਂ ਕਹਿੰਦਾ ਕਿ ਖੂਨ ਦੇ ਰਿਸ਼ਤੇ ਤੋਂ ਹੇਠ ਕਰੋ, ਇੱਥੋਂ ਨੇੜਤਾ ਕੋਈ ਨਹੀਂ ਹੁੰਦੀ, ਪਰ ਜਿਸ ਪਾਸੇ ਸਾਡਾ ਸਮਾਜ ਜਾ ਰਿਹਾ ਨਾ ਹੁਣ, ਇਹ ਵੀ ਸੱਚ ਹੈ ਕਿ ਖੂਨ ਦੇ ਰਿਸ਼ਤੇ ਟੁੱਟਦੇ ਜਾ ਰਹੇ ਨੇ, ਵਿਚਾਰ ਦੇ ਰਿਸ਼ਤੇ ਇੱਕ ਦੂਜੇ ਦੇ ਹਮਦਰਦ ਬਣਦੇ ਜਾ ਰਹੇ ਹਨ। ਆਪ ਜੀ ਦੇਖੋਗੇ ਜਿਸ ਦਿਨ ਕਿਸੇ ਬੰਦੇ ਨੂੰ ਲੋੜ ਹੈ ਆਪ ਦੇ ਘਰ ਆਏਗਾ, ਗੱਲਬਾਤ ਕਰੇਗਾ, ਆਪਣਾ ਦਿਲ ਸਾਂਝਾ ਕਰੇਗਾ। ਕੁਝ ਦਿਨਾਂ ਬਾਅਦ ਉਹੀ ਖੂਨ ਦਾ ਰਿਸ਼ਤਾ ਤੁਹਾਡੇ ਨਾਲ ਬਿਜ਼ਨਸ 'ਚ, ਤੁਹਾਡੇ ਕੰਮ ਕਰਦਿਆਂ 'ਚ ਫਿਰ ਗਿਣਤੀ ਮਿਣਤੀ ਕਰਨੀ ਸ਼ੁਰੂ ਕਰ ਦਿੰਦਾ ਹੈ ਕਿ ਇਹਨੂੰ ਕਿੰਨੇ ਬਣਦੇ ਨੇ, ਮੈਨੂੰ ਕਿਉਂ ਨਹੀਂ ਬਣਦੇ। ਕਹਿੰਦੇ ਨੇ ਜਿਸ ਬੰਦੇ ਦੀ ਮਦਦ ਕਰਨੀ ਹੈ ਯਤਨ ਕਰੋ ਕਿ ਉਦੋਂ ਬਾਅਦ ਉਹਦੇ ਨਾਲ ਨੇੜਤਾ ਘੱਟ ਰੱਖਿਓ, ਕਿਉਂਕਿ ਹੋ ਸਕਦਾ ਲੰਮਾ ਸਮਾਂ ਇਹਦੇ ਨਾਲ ਨਾ ਨਿਭੇ। ਕਹਿੰਦੇ ਨੇ ਸਾਰੀ ਦੁਨੀਆ ਧੋਖੇ ਦੇ ਜਾਏਗੀ, ਭੈਣ ਭਰਾ ਸੱਜਣ ਮਿੱਤਰ ਧੋਖਾ ਦੇ ਜਾਣਗੇ, ਪਰ ਇੱਕ ਗੱਲ ਮੇਰੀ ਯਾਦ ਰੱਖੀ, ਸਤਿਨਾਮ ਵਾਹਿਗੁਰੂ ਜਪੀ ਜਾਈ, ਤਨ ਧੋਖਾ ਦੇ ਜਾਏਗਾ ਪਰ ਕਦੇ ਨਾਮ ਧੋਖਾ ਨਹੀਂ ਦੇਗਾ। ਜਿਹੜਾ ਬੰਦਾ ਗਰੀਬੀ ਚੋਂ ਨਿਕਲ ਕੇ ਆਇਆ ਨਾ, ਚਾਹੇ ਇੱਥੇ ਦਾ ਚਾਹੇ ਉੱਥੇ ਦਾ, ਜਾਂ ਕੋਈ ਬਿਮਾਰੀ ਚੋਂ ਨਿਕਲ ਕੇ ਆਇਆਗਾ, ਉਸ ਬੰਦੇ ਦਾ ਇੱਕ ਤਜਰਬਾ ਪੱਕਾ ਹੋ ਗਿਆ ਹੈ ਕਿ ਜਿਉਂ-ਜਿਉਂ ਗਰੀਬੀ ਚੋਂ ਨਿਕਲਦਾ ਪਿਆਰਿਓ, ਗਰੀਬ ਦੇ ਮਿੱਤਰ ਬਹੁਤ ਘੱਟ ਮਿਲਣਗੇ। ਬਾਬਾ ਜੀ ਕਹਿੰਦੇ ਨੇ ਖੂਨ ਦਾ ਰਿਸ਼ਤਾ ਵੀ ਹੋਵੇ, ਇਹ ਪੈਸੇ ਦੀ, ਇਹ ਦੌਲਤ ਦੀ ਇੰਨੀ ਵੱਡੀ ਦੀਵਾਰ ਖੜੀ ਕਰ ਦਿੱਤੀ ਹੈ, ਜਿੰਨਾ ਮਰਜ਼ੀ ਬੰਦਾ ਗੁਣੀ ਹੋਵੇ, ਜੇ ਉਹਦੇ ਕੋਲ ਮੁਸੀਬਤ ਹੈ, ਗਰੀਬੀ ਹੈ, ਉਸ ਬੰਦੇ ਦੀ 100 ਰੁਪਏ ਦੀ ਗੱਲ, ਲੱਖ ਰੁਪਏ ਦੀ ਗੱਲ ਗਰੀਬੀ ਕਰਕੇ ਸੱਚੀ ਲੋਕ ਇੱਕ ਧੇਲੇ ਦੀ ਨਹੀਂ ਸਮਝਦੇ। ਅਤੇ ਜੇ ਬੰਦਾ ਅਮੀਰ ਹੋਵੇ, ਲੋਕਾਂ ਦੇ ਕੰਮ ਪੂਰਾ ਕਰਦਾ ਹੋਵੇ, ਉਸ ਬੰਦੇ ਨੂੰ ਅਕਲ ਵੀ ਨਾ ਹੋਵੇ ਇੱਕ ਲਫ਼ਜ਼ ਬੋਲਣ ਦੀ, ਲੋਕ ਕਹਿਣਗੇ ਵਾਹ ਵਾਹ ਕਿਆ ਬਾਤ ਹੋ ਗਈ। ਇਸ ਦੁਨੀਆ ਵਿੱਚ ਲੋਕ ਪੈਸਾ, ਬੰਦੇ ਦਾ ਨਾਮ ਵੇਖਦੇ ਨੇ, ਰੱਬ ਦਾ ਨਾਮ ਟਾਵੇਂ ਟਾਵੇਂ ਹੀ ਦੇਖਦੇ ਨੇ। ਕਈ ਸੱਜਣਾ ਕਿ ਮਿੰਨਤਾਂ ਕਰਕੇ ਭਾਗ ਲੱਗਦੀਆਂ, ਪਾਪ ਸੜਦੇ ਐ। ਗੁਰਮੁਖੋ ਕਈ ਲੋਕ ਪਹਿਲੇ ਜਨਮਾਂ ਦੀ ਕਮਾਈ ਲੈ ਕੇ ਜਾਂਦੇ ਆ।
ਕਈ ਵਾਰੀ ਨਿਆਣਾ ਇੰਨੀ ਕਮਾਈ ਲੈ ਕੇ ਆਉਂਦਾ, ਮਾਂ-ਬਾਪ ਨੂੰ ਰੱਬ ਵਾਲੇ ਪਾਸੇ ਜੋੜ ਦਿੰਦਾ ਗਾ। ਜਿਹੜਾ ਵੀ ਬੱਚਾ ਜੰਮਦਾ ਗਾ, ਉਹ ਭਾਗ ਲੈ ਕੇ ਆਉਂਦਾ, ਦੌਲਤ ਪੱਖੋਂ ਵੀ ਤੇ ਨਾਮ ਪੱਖੋਂ ਵੀ। ਬਾਬਾ ਜੀ ਕਹਿੰਦੇ ਨੇ, ਇਹ ਸਾਰੇ ਰਿਸ਼ਤੇ ਚਮਕਦੀ ਰੇਤ ਨੇ, ਇਹਨਾਂ ਨੇ ਤੇਰੀ ਪਿਆਸ ਕੋਈ ਨਹੀਂ ਬੁਝਾਉਣੀ। ਬਾਹਰੋਂ ਪਾਣੀ ਦਿਸਦੇ ਨੇ ਪਰ ਅੰਦਰੋਂ ਅੱਗ ਲਾਈ ਬੈਠੇ ਨੇ। ਤੁਸੀਂ ਕਈ ਵਾਰੀ ਬੰਦੇ ਦੀ ਇੰਨੀ ਕੁ ਮਦਦ ਕਰਦੇ ਹੋ, ਮੈਂ ਇਹ ਨਹੀਂ ਕਹਿੰਦਾ ਕਿ ਬੰਦੇ ਦੀ ਮਦਦ ਨਹੀਂ ਕਰਨੀ, ਮੈਂ ਕਹਿੰਦਾ ਲੋੜਵੰਦ ਦੀ ਮਦਦ ਕਰੋ, ਪਰ ਇਹ ਆਸ ਨਾ ਰੱਖੋ ਕਿ ਇਹਦੇ ਬਦਲੇ ਸਾਨੂੰ ਕੁਝ ਦੇਗਾ। ਸਾਰੇ ਨਹੀਂ, ਪਰ ਜਿੰਨੀ ਦੇਰ ਤੱਕ ਤੁਸੀਂ ਦਾਣਾ ਸਿੱਟੀ ਜਾਓ, ਚੇਤੇ ਰੱਖਿਓ, ਓਨੀ ਦੇਰ ਤੱਕ ਗੀਤ ਗਾਉਣਗੇ। ਜਿੱਦਣ ਤੁਸੀਂ ਹੱਥ ਖਿੱਚ ਲਿਆ ਨਾ, ਉਦਣ ਕਿਸੇ ਨੇ ਫੋਨ ਵੀ ਨਹੀਂ ਕਰਨਾ। ਗੁਰਮਤਿ ਵਿੱਚ ਜਿੰਨੀ ਦੇਰ ਤੱਕ ਬੰਦੇ ਨੂੰ ਮੌਤ ਚੇਤੇ ਨਹੀਂ ਆਉਂਦੀ, ਨਾ ਇਹ ਵਾਸ਼ਨਾ ਤੋਂ ਛੁੱਟੇਗਾ, ਨਾ ਇਸ ਨੂੰ ਰੱਬ ਚੇਤੇ ਆਉਣਾਗਾ। ਛੇਤੀ ਇਹ ਤਾਂ ਸਮਝਦਾ ਹੈ ਕਿ ਮੈਂ ਕਿਤੇ ਨਹੀਂ ਜਾਣਾ, ਮੈਨੂੰ ਮੌਤ ਕਿੱਥੇ ਆਉਣੀ ਹੈ। ਬਾਬਾ ਜੀ ਕਹਿੰਦੇ ਨੇ, ਜਿਸ ਦਿਨ ਸਾਲ ਬਾਅਦ ਉਹ ਤਾਰੀਖ ਆਉਂਦੀ ਹੈ ਜਿਸ ਦਿਨ ਬੱਚੇ ਦਾ ਜਨਮ ਦਿਨ ਜਿਹਨੂੰ ਕਹਿੰਦੇ ਆ, ਉਸ ਦਿਨ ਇੱਕ ਗੱਲ ਚੇਤੇ ਰੱਖੀ, ਮਾਂ ਤੂੰ ਕਹਿਨੀ ਆ ਨਾ ਇੰਨੇ ਸਾਲਾਂ ਦਾ ਮੇਰਾ ਪੁੱਤ ਵੱਡਾ ਹੋ ਗਿਆ, ਪਰ ਯਾਦ ਰੱਖੀ ਵੱਡਾ ਨਹੀਂ ਹੋਇਆ, ਅੱਜ ਉਹ ਇੱਕ ਸਾਲ ਤੇਰੇ ਬੱਚੇ ਦੀ ਜ਼ਿੰਦਗੀ ਦਾ ਹੋਰ ਘਟ ਗਿਆ। ਤੁਸੀਂ ਕਦੇ ਆਪਣੇ ਘਰੇ ਝਾਤੀ ਮਾਰ ਕੇ ਦੇਖਿਓ ਕਿ ਤੁਹਾਡੇ ਘਰ ਦੇ ਕਿੰਨੇ ਜੀ ਪਤਾ ਨਹੀਂ ਕਿੱਥੇ ਚਲੇ ਗਏ, ਸਰੀਰ ਛੱਡ ਕੇ, ਪਰਿਵਾਰ ਛੱਡ ਕੇ ਚਲਿਆ ਜਾਏਗਾ। ਜੇ ਹੇ ਮੇਰੀ ਆਤਮਾ, ਤੈਨੂੰ ਇਹ ਮੇਰੇ ਕੱਪੜੇ ਛੱਡ ਕੇ ਜਾਣਗੇ, ਪਰ ਜਿਸ ਦਿਨ ਧੰਨ ਗੁਰੂ ਨਾਨਕ ਦਾ ਸ਼ਬਦ ਪੜ੍ਹਨਾ, ਉਹ ਤੇਰੀ ਕਦੇ ਵੀ ਬਾਂਹ ਨਹੀਂ ਛੱਡੇਗਾ। ਬੰਦਿਆ, ਜਿੰਨੀ ਦੇਰ ਤੱਕ ਤੇਰੇ ਕੋਲ ਜਵਾਨੀ ਹੈ, ਰੱਜ ਕੇ ਰੱਬ ਦੀ ਬੰਦਗੀ ਕਰ ਲੈ, ਨਹੀਂ ਤਾਂ ਜਵਾਨੀ ਤੋਂ ਬਾਅਦ ਇਹ ਝੋਲਾ ਸਿੱਝਣਾ ਸ਼ੁਰੂ ਹੋ ਜਾਣਾਗਾ। ਬਾਬਾ ਦੀਪ ਸਿੰਘ ਕਹਿੰਦੇ ਨੇ, ਹਰ ਰੋਜ਼ ਨਿਤਨੇਮ ਕਰਿਆ ਕਰੋ। ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ।